95 ਸਾਲਾ ਲਾਭ ਕੌਰ ਜੀ, ਪਿੰਡ ਅਮਰਾਲੀ, 15% ਵਰਕਿੰਗ ਹਾਰਡ ਕੰਡੀਸ਼ਨ ਦੇ ਵਿੱਚ ਬੜੇ ਬੜੇ ਹਸਪਤਾਲਾਂ ਤੋਂ ਜਵਾਬ ਮਿਲਿਆ। ਪਰਿਵਾਰ ਨੂੰ ਦੱਸਿਆ ਗਿਆ ਵੀ ਬਸ ਸੇਵਾ ਕਰ ਲਓ ਕੁਛ ਕੁ ਦਿਨ ਦੇ ਲਈ ਉਹ ਤੇ, ਪਰ ਉਸ ਕੰਡੀਸ਼ਨ ਦੇ ਵਿੱਚ ਇਹਨਾਂ ਨੂੰ ਸਮਝ ਨਹੀਂ ਲੱਗਿਆ ਸੀ। ਫਿਰ ਇਹ ਗੁਰਪ੍ਰੀਤ ਹਸਪੀਟਲ ਪੁੱਜੇ, ਸ਼ਹਿਰ ਮੋਰਿੰਡਾ। ਤੇ ਤੁਸੀਂ ਦੱਸੋ ਅੱਗੇ ਫਿਰ ਡਾਕਟਰ ਸਾਹਿਬ, ਕਿੱਦਾਂ ਦਾ ਟ੍ਰੀਟਮੈਂਟ ਸੀਗਾ?
ਮਾਤਾ ਜੀ ਆਏ ਸੀਗੇ ਸਾਡੇ ਕੋਲ, ਬੇਹੋਸ਼ ਦੀ ਕੰਡੀਸ਼ਨ ਸੀਗੀ ਉਸ ਟਾਈਮ ਇਹਨਾਂ ਦੀ। ਤੇ ਇਲਾਜ ਤੁਰੰਤ ਆਕਸੀਜਨ ਤੇ ਵੈਂਟੀਲੇਟਰ ਦੁਆਰਾ ਸ਼ੁਰੂ ਕੀਤਾ ਗਿਆ ਇਹਨਾਂ ਦਾ।
ਠੀਕ ਹੈ ਜੀ।
ਦਵਾਈਆਂ, ਜ਼ਰੂਰੀ ਦਵਾਈਆਂ ਨਾਲ ਨਾਲ ਦਿੱਤੀਆਂ ਗਈਆਂ ਤੇ ਸਾਡੇ ਕੋਲ ਇੱਕ ਹਫ਼ਤਾ ਦਾਖਲ ਰਹੇ। ਇੱਕ ਹਫ਼ਤਾ ਦਾਖਲ ਰਹਿਣ ਤੋਂ ਬਾਅਦ ਬਿਲਕੁਲ ਤੰਦਰੁਸਤ ਹੋ ਕੇ ਆਪ ਖੁਦ ਚੱਲ ਕੇ ਆਪਣੇ ਪੈਰਾਂ ਤੇ ਘਰੇ ਗਏ।
ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ?
ਇਹ ਆਲਮੋਸਟ ਸਾਲ ਦੇ ਕਰੀਬ ਹੋਣ ਵਾਲਾ ਹੋਏਗਾ ਇਹਨਾਂ ਨੂੰ ਜਿਹੜਾ।
ਤੇ ਹੁਣ ਕੋਈ ਐਦਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਤੁਹਾਨੂੰ ਲੱਗਦੀ ਜੀ?
ਨਹੀਂ, ਬਿਲਕੁਲ ਠੀਕ।
ਬਿਲਕੁਲ ਠੀਕ ਹੈ ਜੀ। ਹੁਣ ਤੁਰਨਾ ਫਿਰਨਾ ਸਾਰਾ ਕੁਝ ਓਕੇ ਹੈ ਜੀ?
ਤੁਰਦੀ ਫਿਰਦੀ ਤਾਂ ਨਹੀਂ ਹੈਗੀ ਵੀ ਜਾਣੀ ਐ ਬੈਠੀ, ਕੋਈ ਮਤਲਬ ਕਿ ਇਹੀ ਪ੍ਰੋਬਲਮ ਨਹੀਂ ਹੈਗੀ।
ਤੇ ਹਸਪੀਟਲ ਬਾਰੇ ਤੁਹਾਡੇ ਕੀ ਵਿਚਾਰ ਨੇ ਜੋ ਇਹਨਾਂ ਨੇ ਸਾਂਭ ਸੰਭਾਲ?
ਬਹੁਤ ਵਧੀਆ ਇਲਾਜ ਕਰਿਆ।
ਬਸ ਚੰਗਾ ਲੱਗਿਆ ਤੁਹਾਨੂੰ?
ਬਹੁਤ ਵਧੀਆ।
ਸੋ ਗੁਰਪ੍ਰੀਤ ਹਸਪੀਟਲ ਹੈ ਜੀ, ਮਲਟੀ ਸਪੈਸ਼ਲਟੀ, ਇਸ ਤਰ੍ਹਾਂ ਦੀ ਸਾਂਭ ਸੰਭਾਲ ਤੁਹਾਨੂੰ ਮਿਲਦੀ ਹੈ। ਸੋ ਉਹ ਹੁਣ ਤੁਹਾਡੇ ਸਾਹਮਣੇ ਆ, ਪ੍ਰਤੱਖ ਹੈ, ਪਿੰਡ ਅਮਰਾਲੀ ਹੈ ਤੇ ਤੁਸੀਂ ਆਪਣੇ ਏਰੀਆ ਦੇ ਵਿੱਚ ਪਤਾ ਕਰ ਸਕਦੇ ਹੋ। ਸੋ ਗੁਰਪ੍ਰੀਤ ਹਸਪੀਟਲ, ਸ਼ਹਿਰ ਮੋਰਿੰਡਾ।